ਦੋਸਤਾਂ ਨੂੰ ਕਿਵੇਂ ਹੋ ਤੁਸੀਂ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੁਹਾਡਾ ਸਾਰਿਆਂ ਦਾ ਸਵਾਗਤ ਆ ਮੇਰੇ ਚੈਨਲ ਤੇ। ਤੁਹਾਡੇ ਜਾਣਕਾਰੀ ਲਈ ਤੁਹਾਨੂੰ ਦੱਸ ਦੇਣਾ ਚਾਹੁੰਦਾ ਹਾਂ ਕਿ ਸੋਸ਼ਲ ਮੀਡੀਆ ਤੇ ਅੱਜ ਕੱਲ੍ਹ ਜਿਹੜਾ captain amrinder Singh ਦੀ ਮੌਤ ਦੀ ਖਬਰ ਜਿਹੜੀ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਆ। ਇਸ ਦੇ ਵਿਚਕਾਰ ਜਿਹੜਾ captain amrinder Singh ਨੇ ਆਪਣੇ ਇੱਕ ਟਵੀਟ ਰਾਹੀਂ, ਆਪਣੇ ਪੋਸਟ ਰਾਹੀਂ ਜਾਣਕਾਰੀ ਦਿੱਤੀ ਹੈ ਕਿ ਉਹਨਾਂ ਉਹ ਪਿਛਲੇ ਕੁਝ ਸਮਾਂ ਤੋਂ ਬਹੁਤ ਜ਼ਿਆਦਾ ਬਿਮਾਰ ਸੀ ਅਤੇ ਬਿਮਾਰ ਹੋਣ ਕਰਕੇ ਉਹ ਹਸਪੀਟਲ 'ਚ ਦਾਖਲ ਸਨ ਅਤੇ ਹਸਪੀਟਲ 'ਚ ਦਾਖਲ ਸੀਗੇ ਅਤੇ ਹੁਣ ਉਹ ਬਿਲਕੁਲ ਸਹੀ ਹੋ ਗਏ ਹਨ। ਪਰ ਸੋਸ਼ਲ ਮੀਡੀਆ 'ਤੇ ਉਹਨਾਂ ਦੀ ਮੌਤ ਬਾਰੇ ਜਿਹੜੀ ਬਹੁਤ ਉਹ ਖਬਰ ਉਹ ਫੈਲ ਰਹੀ ਹੈ ਕਿ ਇਹਨਾਂ ਦੀ ਮੌਤ ਹੋ ਗਈ, ਇਹਨਾਂ ਦੀ ਮੌਤ ਹੋ ਗਈ। ਪਰ ਉਹਨਾਂ ਨੇ ਇਹ ਦੱਸਿਆ ਕਿ ਇਹ ਬਿਲਕੁਲ ਅਫਵਾਹਾਂ ਨੇ, ਇਹਨਾਂ ਅਫਵਾਹਾਂ ਤੋਂ ਬਚੋ, ਮੈਂ ਬਿਲਕੁਲ ਸਵਸਥ ਹਾਂ, ਮੈਂ ਬਿਲਕੁਲ ਠੀਕ ਹਾਂ ਅਤੇ ਮੈਂ ਪਿਛਲੇ ਕੁਝ ਦਿਨਾਂ ਤੋਂ ਬਿਮਾਰ ਸੀ ਅਤੇ ਮੈਨੂੰ ਕੁਛ ਨਹੀਂ ਹੋਇਆ, ਬਿਲਕੁਲ ਠੀਕ ਆ। ਇਹਨਾਂ ਨੇ ਸੋਸ਼ਲ ਮੀਡੀਆ 'ਤੇ ਆਪਣੀ ਪੋਸਟ ਸਾਂਝੀ ਕਰਦਿਆਂ ਹੋਇਆ ਆਪਣੀ ਜਾਣਕਾਰੀ ਤੁਹਾਨੂੰ ਦੱਸਤੀ ਹੈ। ਤੁਹਾਡੀ ਜਾਣਕਾਰੀ ਤੁਹਾਨੂੰ ਦੱਸ ਦਿੰਦੇ ਕਿ captain amrinder Singh ਦੀ ਮੌਤ ਦੀ ਖਬਰ ਬਹੁਤ ਹੀ ਕਾਫੀ ਚਿਰ ਤੋਂ ਸੋਸ਼ਲ ਮੀਡੀਆ 'ਤੇ ਜਿਹੜੀ ਅਫਵਾਹ ਫੈਲ ਰਹੀ ਸੀ, ਪਰ ਜਿਹੜੀ ਸੱਚਾਈ ਉਹਨੇ ਇਹ ਸਾਹਮਣੇ ਆਈ ਆ। ਅਤੇ ਉਮੀਦ ਕਰਦਾ ਹਾਂ ਖਬਰ ਤੁਹਾਨੂੰ ਵਧੀਆ ਲੱਗੀ ਹੋਵੇਗੀ। ਮਿਲਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ ਅਤੇ ਇਸ ਤਰ੍ਹਾਂ ਦੀ ਪੰਜਾਬੀ ਅਪਡੇਟ ਲਈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਧੰਨਵਾਦ।